ਸਮਾਣਾ ਕੈਥਲ ਸੜਕ ਤੇ ਪਿੰਡ ਰਾਮਨਗਰ ਦੇ ਵਿੱਚ ਲੋਕਾਂ ਵੱਲੋਂ ਆਵਾਜਾਈ ਠੱਪ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ, ਆਵਾਜਾਈ ਠੱਪ ਕਰਨ ਦਾ ਕਾਰਨ ਇੱਥੇ ਇੱਕ ਪੁਲੀ ਹੈ, ਜਿਹੜੀ ਕਿ ਪੁਲੀ ਹੈ ਵੀ ਇਸ ਸੜਕ ਦੇ ਉੱਤੇ 500-700 ਟਿੱਪਰ ਲੰਘਦਾ ਹੈ, ਜੋ ਕਿ ਹਰਿਆਣੇ ਤੋਂ, ਜਮਨਾ ਨਗਰ ਤੋਂ ਔਰ ਉੱਥੋਂ ਰੇਤਾ ਬਜਰੀ ਲੈ ਕੇ ਇਸ ਲੰਘਦਾ ਹੈ। ਸੜਕਾਂ ਕੀ ਹਾਲਾਤ ਇੰਨੀ ਖਸਤਾ ਕਰਤੀ, ਸੜਕਾਂ ਟੁੱਟ ਗਈਆਂ, ਪੁਲੀਆਂ ਟੁੱਟ ਗਈਆਂ, ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਹਾਦਸੇ ਹੋ ਰਹੇ ਹੈ, ਲੋਕ ਪਰੇਸ਼ਾਨ ਹੈ, ਹਾਦਸੇ ਹੋ ਰਹੇ ਹੈ, ਪੁਲੀ ਟੁੱਟੀ ਪਈ ਹੈ। ਔਰ ਜਿਹੜੀ ਇਹ ਸੜਕ ਹੈ ਬਰਨਾਲਾ, ਸੰਗਰੂਰ, ਬਠਿੰਡੇ ਤੋਂ ਲੈ ਕੇ ਇੱਧਰ ਦਿੱਲੀ ਔਰ ਜੀਂਦ, ਰੋਹਤਕ, ਪੇਵਾ, ਸਾਰਾ ਕੈਥਲ ਰੋਡ ਜੋ ਮੇਨ ਰੋਡ ਹੈ, ਇਸ ਰੋਡ ਤੇ ਇੰਨੀ ਆਵਾਜਾਈ ਹੈ ਕਿ ਬਹੁਤ ਜ਼ਿਆਦਾ ਆਵਾਜਾਈ ਹੋਣ ਕਰਕੇ ਰੋਜ਼ ਹਾਦਸੇ ਹੋ ਰਹੇ ਹੈ। ਲੋਕਾਂ ਨੇ ਮਜਬੂਰ ਹੋ ਕੇ ਆਵਾਜਾਈ ਠੱਪ ਕੀਤੀ ਹੈ। ਹੁਣ ਲੋਕ ਨਿਰਮਾਣ ਵਿਭਾਗ ਕਦੋਂ ਇਸ ਸੜਕ ਨੂੰ ਬਣਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਪੁਲੀ ਕਦੋਂ ਬਣੇਗੀ, ਕਿਉਂਕਿ ਇਸ ਪੁਲੀ ਕਰਕੇ ਟੁੱਟਣ ਕਰਕੇ ਹਾਦਸੇ ਹੋ ਰਹੇ ਹੈ। ਗੱਲਬਾਤ ਕਰਦੇ ਹਾਂ ਕਿਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਇਹ ਜਾਮ ਕੀਤਾ ਗਿਆ। ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ।
ਭੋਲੇ ਦੇ ਨਾਂ ਤੇ ਜਾਣਦੇ ਨੇ ਸਾਰੇ।
ਹਾਂਜੀ।
ਇਹ ਜਿਹੜਾ ਰਸਤਾ ਹੈ, ਇਹ ਬਹੁਤ ਜ਼ਿਆਦਾ ਚੱਲਦਾ ਹੈ ਕਿਉਂਕਿ ਖਨੌਰੀ ਵੀ ਬੰਦ ਹੈ, ਸ਼ੰਭੂ ਬੈਰੀਅਲ ਵੀ ਬੰਦ ਹੈ, ਸਾਰੀ ਟ੍ਰੈਫਿਕ ਇਧਰੋਂ ਲੰਘਦੀ ਹੈ। 3 ਮਹੀਨੇ ਹੋ ਗਏ ਇਸ ਪੁਲੀ ਨੂੰ ਟੁੱਟੀ ਨੂੰ। ਪਹਿਲਾਂ ਥੋੜੀ ਬੈਠੀ ਸੀ, ਦਿਨ ਪਰ ਦਿਨ ਥੱਲੇ ਬਹਿੰਦੀ ਜਾਂਦੀ ਹੈ। ਡੇਲੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਇੱਥੇ। ਸਾਡੇ ਕੋਲ ਨਹੀਂ ਵੇਖਿਆ ਜਾਂਦਾ। ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਸਲਾਹ ਕੀਤੀ ਅਸੀਂ ਇਹ ਇਦੋਂ ਪਹਿਲਾਂ ਤਿੰਨ ਚਾਰ ਵਾਰੀ ਆਏ ਮਹੀਨੇ ਆਏ ਮਹੀਨੇ ਇੱਥੇ ਸੱਦ ਸੱਦ ਕੇ ਬੰਦਿਆਂ ਨੂੰ, ਪ੍ਰਸ਼ਾਸਨ ਵਾਲਿਆਂ ਨੂੰ ਸੱਦ ਕੇ, ਫੋਟੋ ਖਿੱਚ ਖਿੱਚ ਕੇ ਪਾ ਕੇ ਬਹੁਤ ਕੁਝ ਕੀਤਾ ਹੈ।
ਬੋਲੋ ਬੋਲੋ। ਤਾਂ ਕੀ ਕਹਿੰਦੇ ਅਧਿਕਾਰੀ, ਕੀ ਕਹਿ ਰਹੇ ਨੇ?
ਅਧਿਕਾਰੀ ਫੋਟੋ ਖਿੱਚ ਕੇ ਲੈ ਜਾਂਦੇ, ਕਰ ਦਿਆਂਗੇ ਜੀ। ਇਹਨਾਂ ਨੇ ਕੁਝ ਨਹੀਂ ਕੀਤਾ। ਹਾਰ ਕੇ ਪਿੰਡ ਵਾਲਿਆਂ ਨੇ, ਸਾਰੀ ਸੰਗਤ ਨੇ ਸਲਾਹ ਕੀਤੀ ਵੀ ਆਪਾਂ ਫਿਰ ਰੋਡ ਜਾਮ ਕਰਦੇ ਹਾਂ, ਹੋਰ ਕੋਈ ਚਾਰਾ ਹੀ ਕੋਈ ਨਹੀਂ ਵੀ ਇੱਥੇ ਕੱਲ ਨੂੰ ਕਿਸੇ ਦਾ ਕੋਈ ਬੱਚਾ, ਇੱਥੇ ਕੱਲ ਬੱਚਾ ਇੱਕ, ਉਹਦੇ ਸਿਰ ਤੇ ਸੱਟ ਵੱਜੀ ਹੈ, ਪਤਾ ਨਹੀਂ ਉਹ ਕਿਵੇਂ ਹੈ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ, ਤੇ ਕੇ ਚਲੇ ਗਏ ਸੀ।
ਹਾਦਸੇ ਹੋ ਰਹੇ ਹੈ।
ਹਾਦਸਾ ਹੋਇਆ, ਪਰਸੋਂ ਵੀ ਹੋਇਆ, ਕੱਲ ਵੀ ਹੋਇਆ, ਡੇਲੀ ਕੋਈ ਨਾ ਕੋਈ ਹੁੰਦਾ।
ਕਿੰਨਾ ਟਾਈਮ ਹੋ ਗਿਆ ਜਾਮ ਲੱਗੇ ਹੁਣ?
ਜਾਮ ਲੱਗੇ ਨੂੰ ਤਾਂ ਮੇਰੇ ਖਿਆਲ ਚ ਅਸੀਂ 8, 8:30 ਵਜੇ ਤੋਂ ਲਾਇਆ ਹੈ। ਤੇ ਮੇਰੇ ਖਿਆਲ ਚ ਕੋਈ PWD ਵਾਲਿਆਂ ਦਾ ਕੋਈ ਵੱਡਾ ਬੰਦਾ ਤਾਂ ਨਹੀਂ ਹੈ ਕਿ ਰੋਡ ਇੰਸਪੈਕਟਰ।
ਇਹ ਸੜਕ ਕਿੱਥੇ ਕਿੱਥੇ ਜਾਂਦੀ ਹੈ?
ਇਹ ਸਮਾਣੇ ਤੋਂ ਚੀਕਾ ਮੇਨ ਰੋਡ ਹੈ ਤੇ ਦਿੱਲੀ ਤੀਕਰ ਜਾਂਦੀ ਹੈ। ਸਾਰੇ ਹਰਿਆਣੇ ਨੂੰ ਖਨੌਰੀ ਵਾਲਾ ਸਿਸਟਮ ਜਿਹੜਾ ਸਾਰਾ ਇਹੀ ਚੱਲ ਆਉਂਦਾ ਹੈ, ਇਹੀ ਜਾਂਦਾ ਹੈ, ਇਹੀ ਮੇਨ ਰਸਤਾ ਸਾਰਾ।
ਦੇਖੋ, ਕੋਈ ਆਵਾਜਾਈ ਬੰਦ ਕਰਨ ਨੂੰ ਕਿਸੇ ਦਾ ਕੋਈ ਸ਼ੌਂਕ ਨਹੀਂ ਲੋਕਾਂ ਨੂੰ ਖਰਾਬ ਕਰਨ ਦਾ, ਕਈ ਵਾਰੀ ਕੋਈ ਮਜਬੂਰੀ ਬਣ ਜਾਂਦੀ ਹੈ। ਇਹ ਜਿਹੜੀ ਸੜਕ ਦੀ ਪੁਲੀ ਹੈ, ਇਹ ਗਈ ਹੈ ਬੈਠ। ਇਹ ਬੈਠੀ ਨੂੰ ਵੀ 3-4 ਮਹੀਨੇ ਹੋ ਗਏ ਨੇ ਔਰ ਕਿਸੇ ਅਧਿਕਾਰੀ ਨੇ ਆਣ ਕੇ ਸਾਰ ਨਹੀਂ ਲਈ ਇੱਥੇ ਵੀ ਮਤਲਬ ਜਿਹੜਾ ਮੇਨ ਰੋਡ ਇਹ ਚੱਲਦਾ ਹੈ, ਇਹ ਦਿੱਲੀ ਨਾਲ ਬਲੌਕ ਕਰਦਾ ਹੈ ਰੋਡ। ਤੇ ਇੱਥੇ ਕਿਸੇ ਨੇ ਸਾਰ ਨਹੀਂ ਲਈ। ਹਾਰ ਕੇ ਅੱਜ ਇਹਨਾਂ ਨੂੰ ਜਾਮ ਲਾਣਾ ਪਿਆ। ਕੱਲ ਦੋ ਤਿੰਨ ਹਾਦਸੇ ਪਰਸੋਂ ਹੋ ਗਏ, ਕੱਲ ਹੋ ਗਏ। ਜਿਹੜਾ ਬੇਭੇਤਾ, ਜਿਹਨੂੰ ਪਤਾ ਹੀ ਨਹੀਂ ਅੱਗੇ ਕੀ ਹੈ, ਉਹ ਰੋਡ ਤੇ ਆ ਰਿਹਾ ਆਪਣੀ ਸਪੀਡ ਨਾਲ।
ਬੰਦਾ ਸਪੀਡ ਤੇ ਆਉਂਦਾ।
ਔਰ ਅੱਗੇ ਆ ਗਿਆ ਟੋਇਆ, ਟੋਏ ਦੇ ਵਿੱਚ ਗਿਰ ਗਿਆ, ਉਹਦਾ ਨੁਕਸਾਨ ਹੋ ਗਿਆ, ਬੱਚਾ ਬਚ ਗਿਆ ਜਾਂ ਉਹਦਾ ਆਪਣਾ ਨੁਕਸਾਨ ਹੋ ਗਿਆ।
ਇਹ ਜਾਮ ਇਸ ਕਰਕੇ ਲਾਣਾ ਪਿਆ ਵੀ ਇਹਦੀ ਕੋਈ ਸੁਣਵਾਈ ਨਹੀਂ।
ਤੇ ਹੁਣ ਤੱਕ 1.5-2 ਘੰਟਾ ਹੋ ਗਿਆ, ਕੋਈ ਅਧਿਕਾਰੀ ਆਇਆ ਹੁਣ ਤੱਕ?
ਕੋਈ ਇੱਥੇ ਕੋਈ ਅਧਿਕਾਰੀ ਨਹੀਂ ਆਇਆ। ਇੱਥੇ ਇੱਕ ਖੜਾ ਹੈ, ਉਹ ਕਹਿੰਦਾ ਵੀ ਮੈਂ ਉਹ ਫੋਨ ਫਾਨ ਕਰੀ ਜਾਂਦਾ ਕਿਸੇ ਨੂੰ, ਕੋਈ ਆਇਆ ਨਹੀਂ। 2-3 ਘੰਟੇ ਹੋ ਗਏ ਜਾਮ ਲਾਏ ਨੂੰ, ਇੱਥੇ ਖੜੇ ਆ ਅਸੀਂ ਤੇ ਕੋਈ ਅਧਿਕਾਰੀ ਹੁਣ ਤੱਕ ਸਾਰ ਲੈਣ ਨਹੀਂ ਆਇਆ ਵੀ ਅਸੀਂ ਆਪਣੀ ਜ਼ਿੰਮੇਵਾਰੀ ਲੈਨੇ ਆ ਜਾਂ ਮਤਲਬ ਅਸੀਂ ਇਹਨੂੰ ਬਣਾਉਂਦੇ ਆ। ਇਹ ਮੇਨ ਰੋਡ ਹੈ, ਕੋਈ ਛੋਟਾ ਮੋਟਾ ਪਿੰਡ ਦਾ ਰੋਡ ਨਹੀਂ ਹੈਗਾ ਜਿਹੜਾ ਵੀ ਇਹ ਮਤਲਬ ਆ, ਵੈਸੇ ਤਾਂ ਸੜਕਾਂ ਸਾਰੀਆਂ ਦੇ ਹਾਲਾਤ ਖਰਾਬ ਹੋ ਗਏ ਨੇ, ਪਰ ਇਹ ਤਾਂ ਇੱਕ ਐਡਾ ਮੇਨ ਰੋਡ ਹੈ ਕਿ ਤੁਸੀਂ ਜਿਹੜਾ ਜੋ ਸੰਗਰੂਰ ਤੋਂ ਚੱਲ ਕੇ ਇਹ ਨਾਲ ਦਿੱਲੀ ਨੂੰ ਜੋੜਦਾ, ਰੋਹਤਕ ਨੂੰ ਜੋੜਦਾ, ਨਾਲ ਇਧਰ ਅੰਬਾਲੇ ਨੂੰ ਨਾਲ ਜੋੜਦਾ ਹੈ। ਇਹ ਐਡਾ ਵੱਡਾ ਰੋਡ ਹੈ ਯਾਰ, ਇਸੇ ਰੋਡ ਦੀ ਇੰਨੀ ਹਾਲਾਤ ਮਾੜੇ ਨੇ ਵੀ
ਥੀ ਨਵੇਂ ਗਾਂਵ ਚ।
अच्छा, तो मुश्किल है, कहाँ आगे जाके बस पकड़ोगे?
हाँ, आगे आगे पकड़।
हाँ माता, ਤੈਨੂੰ ਵੀ ਅੱਗੇ ਜਾਣਾ ਹੈ?
ਅੱਗੇ ਬੱਸ 'ਚ ਜਾਣਾ ਜੀ ਇਸ 'ਚ।
आप वहीं उतार दिया आपको?
और क्या, वहीं उतार दिया।
क्या मुश्किल आ रही है फिर आपको?
अब मुश्किल आ रही है, मैं चीके जाना आएगा। बोलो चीके ते अब बच्चा छोटा जब मैं कैसे लेके जाऊं?
ठीक है।
तो तभी घर से क्यों निकलते?
ठीक है। जाम लग रहा है, पता है आपको?
पता लग।
ਸਤਨਾਮ, ਇਧਰ ਬੱਸਾਂ ਤਾਰ ਤੇ ਰੋਕਤਾ ਤੁਹਾਨੂੰ?
ਵੈਸੇ ਹੀ ਧਰਨਾ ਲੱਗ ਰਿਹਾ ਜੀ, ਅੱਗੇ ਜਾਣਾ ਜੀ।
ਮੁਸ਼ਕਿਲ ਆ ਰਹੀ ਹੈ?
ਹਾਂਜੀ, ਬਹੁਤ ਮੁਸ਼ਕਲ ਆ ਰਹੀ ਹੈ।
ਇਹ ਪੁਲੀ ਟੁੱਟੀ ਹੈ?
ਹਾਂਜੀ।
ਸਰ, ਕਰਵਾ ਰਹੇ ਹਾਂ ਜੀ।
ਹੈਂ?
ਸਾਨੂੰ ਜਦੋਂ ਵੀ ਧਿਆਨ ਚ ਆਇਆ, ਅਸੀਂ ਨਾਲ ਦੀ ਨਾਲ ਪਹੁੰਚ
ਨਹੀਂ, ਇਹ ਤਾਂ ਕਹਿੰਦੇ ਇੱਕ ਮਿੰਟ ਹੀ ਫੋਟੋ ਪਾਉਂਦੇ ਸਾਨੂੰ।
ਨਹੀਂ ਸਰ, ਪਹਿਲਾਂ ਐਡੀ ਕੋਈ ਪ੍ਰੋਬਲਮ ਨਹੀਂ ਸੀਗੀ।
ਪਰ ਹੁਣ ਐਕਸੀਡੈਂਟ ਹੋ ਰਿਹਾ ਹੈ।
ਨਹੀਂ, ਬਸ ਕਰਨ ਲੱਗੇ ਹਾਂ ਜੀ ਸਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਤੁਹਾਡੀ ਕੀ ਡਿਊਟੀ ਹੈ ਲੋਕ?
ਮੈਂ ਰੋਡ ਇੰਸਪੈਕਟਰ ਹਾਂ ਜੀ।
ਰੋਡ ਇੰਸਪੈਕਟਰ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.